ਜੋਗਿੰਦਰ ਪਾਲ ਘੋਨਾ ਦੀ ਅਗਵਾਈ ਹੇਠ ਭਰਮੌਰ ਹਿਮਾਚਲ ਸ਼ਿਵ ਧਾਮ ਲੰਗਰ ਕਮੇਟੀ ਨੇ ਵੀਰਵਾਰ ਨੂੰ ਮਨੀਮਾਹੇਸ਼ ਯਾਤਰਾ ਲਈ ਰਾਸ਼ਨ ਦੇ ਦੋ ਟਰੱਕ ਭੇਜੇ। ਇਨ੍ਹਾਂ ਟਰੱਕਾਂ ਨੂੰ ਮਾਤਾ ਆਰਤੀ ਦੇਵਾ ਜੀ, ਸੀਨੀਅਰ ਕਾਂਗਰਸੀ ਆਗੂ ਸਤੀਸ਼ ਬੱਲੂ, ਸਮਾਜ ਸੇਵਕ ਗੌਰਵ ਅਰੋੜਾ, ਮਮਤਾ ਪ੍ਰਧਾਨ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਤੋਂ ਪਹਿਲਾਂ ਮਾਤਾ ਆਰਤੀ ਦੇਵਾ ਜੀ ਨੇ ਰਸਮੀ ਪੂਜਾ ਅਰਚਨਾ ਕੀਤੀ ਅਤੇ ਕਮੇਟੀ ਦੇ ਅਧਿਕਾਰੀਆਂ ਅਤੇ ਮੈਂਬਰਾਂ ਨੇ ਇਸ ਪਵਿੱਤਰ ਕਾਰਜ ਲਈ ਵਧਾਈ ਦਿੱਤੀ। ਇਸ ਮੌਕੇ ਮਾਤਾ ਆਰਤੀ ਦੇਵਾ ਜੀ, ਸਤੀਸ਼ ਬੱਲੂ ਅਤੇ ਗੌਰਵ ਅਰੋੜਾ ਨੇ ਦੱਸਿਆ ਕਿ ਭਰਮੌਰ ਹਿਮਾਚਲ ਸ਼ਿਵ ਧਾਮ ਲੰਗਰ ਕਮੇਟੀ ਪਿਛਲੇ ਚਾਰ ਸਾਲਾਂ ਤੋਂ ਮਨੀਮਾਹੇਸ਼ ਲੰਗਰ ਦੀ ਸੇਵਾ ਵਿੱਚ ਵੱਡਮੁੱਲਾ ਯੋਗਦਾਨ ਪਾ ਰਹੀ ਹੈ। ਕਮੇਟੀ ਵੱਲੋਂ ਮਾਤਾ ਆਰਤੀ ਦੇਵਾ ਜੀ, ਸਤੀਸ਼ ਬੱਲੂ, ਗੌਰਵ ਅਰੋੜਾ, ਮਮਤਾ ਪ੍ਰਧਾਨ ਅਤੇ ਹੋਰ ਆਏ ਹੋਏ ਸ਼ਰਧਾਲੂਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਰਵੀ ਕੁਮਾਰ, ਹਰਪਾਲ ਸਿੰਘ, ਜਸਪਾਲ ਸਿੰਘ, ਜਸ ਜਤਿੰਦਰ ਸਿੰਘ ਬਿੱਟੂ, ਦੀਪਕ ਜੋਸ਼ੀ, ਅਮਿਤ ਕੁਮਾਰ ਲੱਕੀ ਆਸਟ੍ਰੇਲੀਆ, ਵੇਦ ਰਤਨ ਬਿੱਲਾ, ਸੁਰ ਅੰਮ੍ਰਿਤ ਸਿੰਘ ਆਦਿ ਹਾਜ਼ਰ ਹੋਏ।
ਦਿਲ ਖੋਲ ਕੇ ਕਰੋ।
ਬੋਲ ਸ਼ੰਕਰ ਭਗਵਾਨ ਕੀ ਜੈ। ਡਮਰੂ ਵਾਲੇ ਬਾਬਾ ਜੀ ਤੁਹਾਡੀ ਸਦਾ ਦੀ ਬੰਬ।
ਸਾਰੀ ਸੰਗਤ ਇੱਥੇ ਵਿਰਾਜਮਾਨ ਆ। ਸਾਡੇ ਆਰਤੀ ਦੇਵਾ ਜੀ ਅੱਜ ਇੱਥੇ ਆਏ ਨੇ। ਅੱਜ ਬੜਾ ਭਾਗਾਂ ਵਾਲਾ ਦਿਨ ਆ, ਬੜਾ ਵਧੀਆ ਦਿਨ ਆ ਕਿ ਸਾਡੇ ਵਿੱਚ ਸਾਡੇ ਮਹਾਰਾਜ ਨੇ ਇੱਥੇ ਉਪਸਥਿਤ ਹੋਏ ਨੇ, ਮੇਰੇ ਚਾਚਾ ਜੀ ਦੇ ਵੱਡੇ ਭਰਾ ਦੇ ਪੈਲਸ ਦੇ ਵਿੱਚ, ਉਹਨਾਂ ਦੇ ਗ੍ਰਹਿ ਪਰਿਵਾਰ ਦੇ ਵਿੱਚ, ਜੋ ਕਿ ਅੱਜ ਪੰਜਵਾਂ ਭੰਡਾਰਾ ਅਮਿਤ ਕੁਮਾਰ ਜੀ ਘੋਨਾ ਜੀ ਵੱਲੋਂ ਜਿਹੜਾ ਮਨੀਮਹੇਸ਼ ਬਾਬਾ ਜੀ ਦੇ ਆਦੇਸ਼ਾਂ ਅਨੁਸਾਰ, ਉਹਨਾਂ ਦੇ ਵਾਕਾਂ ਅਨੁਸਾਰ ਉੱਥੇ ਲਗਾਇਆ ਜਾ ਰਿਹਾ, ਉਹਨਾਂ ਦੇ ਆਸ਼ੀਰਵਾਦ ਅਨੁਸਾਰ। ਬੜਾ ਭਾਗਾਂ ਵਾਲਾ ਦਿਨ ਹੈ। ਸ਼ਰਮਾ ਜੀ, ਮਮਤਾ ਜੀ, ਭੈਣ ਜੀ, ਮਾਸੀ ਜੀ, ਇੱਧਰ ਆਓ। ਆ ਰਵੀ, ਇੱਧਰ ਆ। ਰਵੀ ਨੂੰ ਪਾ ਦੇ ਯਾਰ। ਹਰ ਹਰ ਮਹਾਦੇਵ। ਬੋਲ ਆਰਤੀ ਦੇਵਾ ਜੀ ਮਹਾਰਾਜ ਕੀ।
ਭਗਵਾਨ ਕੀ ਜੈ। ਡਮਰੂ ਵਾਲੇ ਬਾਬਾ ਜੀ ਤੁਹਾਡੀ ਸਦਾ।
ਉਧਰ ਕਰਿਆਨੇ ਦੀ ਦੁਕਾਨ ਤੇ। ਆਰਾਮ ਨਾਲ ਲੈ ਕੇ ਜਾ, ਧਿਆਨ ਨਾਲ। ਜੈ ਸ਼ੰਕਰ। ਉਹ ਵੇ ਚੱਲੇ ਯਾਤਰਾ।
बोल गौरी शंकर भगवान की जय। गुरु प्यारी साध संगत जियो, ये पांचवा भंडारा विशाल भंडारा मणि महेश को हमारे घोना पाजी और उनके सभी मेंबरों के द्वारा ये हर साल वहाँ लंगर लगाते हैं और भी समाज सेवा करते रहते हैं। परमेश्वर इन बच्चों को बल और ताकत बख्शिश करें, इसी तरह से दुगना और चुगना और भी सेवा करते रहें। और हमारे बीच में सतीश बल्लू जी कौंसल साहब वो भी पहुँचे हैं, गौरव जी और भी बिला शर्मा जी, सभी का बहुत बहुत धन्यवाद। परमेश्वर इसी तरह सबको जोड़ कर रखे। ये परमेश्वर इसलिए लंगर लगाते हैं, हमको जीने की कला मिलती है, कैसे खुआना है, कैसे पिलाना है, कैसे सेवा करनी है, ये सब हमको शिक्षा मिलती है। तो ऐसी ही सेवा करते रहें, जल को भी बचाएं और वृक्ष भी लगाएं और कुख को भी बचाएं। ये परमेश्वर से प्रार्थना करते हैं। सभी सत्संग को जय गौरी जय बोल बोल शंकर भगवान की।
ਬਹੁਤ ਵੱਡਾ ਦਿਹਾੜਾ ਆ, ਬਹੁਤ ਵੱਡਾ ਦਿਨ ਆ। ਵਾਰਡ ਨੰਬਰ ਤਿਰਾਸੀ ਤੋਂ ਮੈਂ ਗੌਰਵ ਅਰੋੜਾ ਜੀ, ਮੇਰੇ ਚਾਚਾ ਜੀ ਜੋਗਿੰਦਰਪਾਲ ਜੀ, ਜਿਹੜੇ ਕਿ ਘੋਨਾ ਕੈਟਰ ਦੇ ਨਾਮ ਤੋਂ ਮਸ਼ਹੂਰ ਨੇ। ਅੱਜ ਸਾਡੀ ਸਾਰੀ ਸਮੁੱਚੀ ਟੀਮ ਵੱਲੋਂ, ਵਾਰਡ ਵੱਲੋਂ, ਜਿਹੜੇ ਸ਼ੰਕਰ ਮਹਾਰਾਜ ਨੂੰ ਪਿਆਰ ਕਰਦੇ ਨੇ, ਉਹਨਾਂ ਦਾ ਸਦਕਾ ਅੱਜ ਭੰਡਾਰਾ, ਛੇਵਾਂ ਭੰਡਾਰਾ ਜੀ, ਅੱਜ ਪੰਜਵਾਂ ਭੰਡਾਰਾ ਮਨੀਮਹੇਸ਼ ਭੇਜਿਆ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਟਰੱਕ ਦਾ ਦਿਖਾਇਆ ਜਾਵੇ ਤੇ ਦੂਸਰਾ ਟਰੱਕ ਉੱਧਰ ਲੱਗਾ ਵਾ, ਬਾਕੀ ਚਲੇ ਵੀ ਗਏ ਨੇ। ਇਹ ਸਾਰੀ ਸੰਗਤ ਨੂੰ ਵਧਾਈਆਂ ਆ, ਸ਼ੰਕਰ ਮਹਾਰਾਜ ਨੇ ਦਿੱਤੀਆਂ ਵਧਾਈਆਂ ਕਿ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਜਿੱਦਾਂ ਕਿ ਮੇਰੇ ਵੱਡੇ ਭਾਈ ਸਾਹਿਬ ਸਤੀਸ਼ ਬੱਲੂ ਜੀ ਨੇ ਕਿਹਾ ਕਿ ਪੈਸਾ ਤੇ ਬਹੁਤ ਆ, ਹਰ ਕਿਸੇ ਕੋਲ ਹੋਏਗਾ, ਪਰ ਰੱਬ ਜਿਹਨੂੰ ਸੇਵਾ ਕਰਨ ਦਾ ਮੌਕਾ ਦਿੰਦਾ ਆ, ਸਾਨੂੰ ਮੇਰੇ ਵੱਡੇ ਭਾਈ ਸਾਹਿਬ ਚਾਚਾ ਜੀ ਵੱਲੋਂ ਸਤੀਸ਼ ਬੱਲੂ ਜੀ ਕੋਲ ਇਹ ਪ੍ਰੇਰਨਾ ਲੈਣੀ ਚਾਹੀਦੀ ਆ ਕਿ ਆਪਣੀ ਦਸਵੰਧ ਦੀ ਦਸਵੰਤ ਦੀ ਕਮਾਈ ਕਮਾਈ ਵਿੱਚੋਂ ਦਸਵੰਧ ਕੱਢਣਾ ਚਾਹੀਦਾ ਆ ਤੇ ਸੇਵਾ ਦਾ ਫਲ ਲੈਣਾ।
ਹਰ ਹਰ ਮਹਾਦੇਵ। ਸਾਡੇ ਬਹੁਤ ਹੀ ਸਤਿਕਾਰਯੋਗ ਜੋਗਿੰਦਰਪਾਲ ਘੋਨਾ ਜੀ, ਘੋਨਾ ਕੈਟਰ ਦੇ ਨਾਂ ਤੇ ਫੇਮਸ ਹਨ, ਔਰ ਉਹ ਤੇ ਉਹਨਾਂ ਦੇ ਸਾਥੀ ਸ਼ਰਮਾ ਜੀ, ਭੰਡਾਰੀ ਸਾਹਿਬ, ਕਾਲਾ ਜੀ, ਹੋਰ ਵੀ ਉਹਨਾਂ ਦੇ ਸਾਥੀ ਪਸ਼ੋਰੀਆ ਭਾਜੀ ਔਰ ਸਾਰੀ ਟੀਮ ਮਿਲ ਕੇ ਇਹ ਪਿਛਲੇ ਪੰਜ ਸਾਲਾਂ ਤੋਂ ਮਨੀਮਹੇਸ਼ ਦੀ ਯਾਤਰਾ ਦੌਰਾਨ ਇਹ ਲੰਗਰ ਲਗਾਉਂਦੇ ਹਨ ਔਰ ਇਹ ਅੱਜ ਇਸ ਵਾਰ ਇਹਨਾਂ ਦਾ ਪੰਜਵਾਂ ਭੰਡਾਰਾ ਹੈ। ਇਹ ਬਹੁਤ ਹੀ ਵਧੀਆ ਸੇਵਾ ਕਰਦੇ ਹਨ, ਕਿਉਂਕਿ ਛੇਹਰਟੇ ਦੇ ਵਿੱਚ ਬਹੁਤ ਸਾਰੇ ਐਸੇ ਪਰਿਵਾਰ ਹੈਗੇ ਆ, ਪੈਸਾ ਤੇ ਲੋਕਾਂ ਕੋਲ ਬਹੁਤ ਜ਼ਿਆਦਾ ਵਾ, ਪਰ ਚੰਦ ਲੋਕ ਆ ਜਿਹੜੇ ਸਮਾਜ ਔਰ ਧਾਰਮਿਕ ਕੰਮਾਂ ਦੇ ਵਿੱਚ, ਜਿਹੜੇ ਆਯੋਜਨ ਦੇ ਵਿੱਚ ਬਹੁਤ ਪਾਰਟੀਸਪੇਟ ਕਰਦੇ ਹਨ, ਬਹੁਤ ਦਿਲ ਖੋਲ੍ਹ ਕੇ ਦਾਨ ਦਿੰਦੇ ਹਨ, ਐਸੇ ਲੰਗਰ ਭੰਡਾਰੇ ਲਗਾਉਂਦੇ ਹਨ। ਭਗਵਾਨ ਸ਼ੰਕਰ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਜਿਸ ਜਿਹੜੇ ਜਿਹੜੇ ਪਰਿਵਾਰ ਵੀ ਇਸ ਲੰਗਰ ਭੰਡਾਰੇ ਦੀ ਸੇਵਾ ਕਰਦੇ ਹਨ, ਉਹਨਾਂ ਦੀ ਆਮਦਨ ਦੁੱਗਣੀ ਚੌਗੁਣੀ ਹੋਵੇ। ਜੈ ਸ਼੍ਰੀ
ਸ਼ੰਕਰ ਭਗਵਾਨ ਕੀ ਜੈ ਜੀ।
ਇਧਰ ਨਾਲ।
ਸਾਰੇ ਗਰੁੱਪ ਦਾ ਬਹੁਤ ਬਹੁਤ, ਆਏ ਸੱਜਣਾ ਦਾ, ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਸਾਡੀ ਹੌਸਲਾ ਵਧਾਈ ਕੀਤੀ ਹੈ। ਪ੍ਰਭੂ ਇਦਾਂ ਹੀ ਸਾਰੇ ਸਾਲ ਹਰ ਸਾਲ ਲੰਗਰ ਲਵਾਉਂਦਾ ਰਹੇ ਤੇ ਅਸੀਂ ਇਦਾਂ ਹੀ ਹਰ ਸਾਲ ਸੇਵਾ ਕਰਦੇ ਰਹੀਏ। ਬਿੱਟੂ ਫੁਲਕਾਰੀ ਵਾਲੇ, ਉਹ ਘੋਨੇ ਭਾਜੀ, ਸ਼ਰਮਾ ਜੀ, ਤੁਹਾਡਾ ਨਾਂ? ਗੌਰਵ ਜੀ, ਸਾਡੇ ਅੱਗੋਂ ਸਤੀਸ਼ ਬੱਲੂ ਜੀ ਵੱਲੋਂ ਆਇਆਂ ਦੀ ਸੰਗਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ।